ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, DSR ਝੋਨੇ ਦੀ ਸਿੱਧੀ ਬਿਜਾਈ ਆਪਾਂ ਲਗਾਤਾਰ 5-6 ਸਾਲ ਤੋਂ ਆਪਣੇ ਵਾਹਣ ਦੇ ਵਿੱਚ ਹੈ ਜਿਹੜਾ ਝੋਨੇ ਦੀ ਸਿੱਧੀ ਬਿਜਾਈ ਕਰਦੇ ਆ ਰਹੇ ਹਾਂਗੇ। ਕਿਸਾਨ ਭਰਾਵੋ, ਕਈ ਵੀਰ ਪੁੱਛਦੇ ਨੇ ਵੀ ਕਿਹੜੀ ਕਿਹੜੀ ਵਿਧੀ ਨਾਲ ਜਿਹੜੀ ਆਪਾਂ ਝੋਨੇ ਦੀ ਸਿੱਧੀ ਬਿਜਾਈ ਕਰ ਸਕਦੇ ਹਾਂ। ਇੱਕ ਤਾਂ ਹੈਗੀ ਆ ਤਰ ਬੱਤਰ, ਜਿਹਨੂੰ ਆਪਾਂ ਕਹਿੰਦੇ ਆ ਰੌਣੀ ਕਰਕੇ। ਪਹਿਲਾਂ ਆਪਾਂ ਚੰਗੀ ਤਰ੍ਹਾਂ ਵਾਹਣ ਨੂੰ ਵਾਹ ਲਿਆ, ਉਸ ਤੋਂ ਬਾਅਦ ਕੰਪਿਊਟਰ ਕਰਾਹਾ ਲਵਾ ਲਿਆ। ਕੰਪਿਊਟਰ ਕਰਾਹਾ ਲਵਾਉਣ ਤੋਂ ਬਾਅਦ ਆਪਾਂ ਨੇ ਕਰਤੀ ਰੌਣੀ। ਰੌਣੀ ਕਰਕੇ ਉਦੋਂ ਦੇ ਬਾਅਦ ਮਾੜਾ ਮਾੜਾ ਤਰਸ ਦੇਣਾ ਵਾਹਣ ਨੂੰ, ਜਾਣੀ ਬਾਹਲਾ ਡੂੰਘਾ ਨਹੀਂ ਵਾਹੁਣਾ, ਮਾੜਾ ਮਾੜੀ ਹਲ ਜੇ ਲੱਗਣ। ਉਦੋਂ ਬਾਅਦ ਮਾਰ ਕੇ ਦੂਸਰਾ ਸੁਹਾਗਾ 1.5 ਤੋਂ ਲੈ ਕੇ 1.25 ਇੰਚ ਦੇ ਵਿੱਚ ਵਿੱਚ ਹੈ ਜਿਹੜੀ ਡੂੰਘਾਈ ਆਪਾਂ ਨੇ ਮਸ਼ੀਨ ਦੀ ਰੱਖਣੀ ਹੈਗੀ। ਤੇ ਜੇ ਆਪਾਂ ਬੀਜ ਦੀ ਗੱਲ ਕਰੀਏ ਤਾਂ 8 ਕਿਲੋ ਬੀਜ ਤਕਰੀਬਨ, ਜੇ ਆਪਾਂ ਯੂਨੀਵਰਸਿਟੀ ਦੇ ਹਿਸਾਬ ਨਾਲ ਚੱਲਦੇ ਹਾਂ ਤਾਂ ਉਹ ਤਾਂ 8 ਤੋਂ 10 ਕਿਲੋ ਬੀਜ ਦੀ ਜਿਹੜੀ ਸਿਫਾਰਸ਼ ਕਰਦੇ ਨੇ, ਪਰ ਆਪਾਂ ਹਰੇਕ ਸਾਲ 6 ਤੋਂ ਲੈ ਕੇ 8 ਕਿਲੋ ਦੇ ਨੇੜੇ ਤੇੜੇ ਆ ਜਿਹੜਾ ਝੋਨੇ ਦਾ ਬੀਜ ਆ ਜਿਹੜਾ ਆਪਦੇ ਵਾਹਣ ਵਿੱਚ ਪਾਉਂਦੇ ਆ। ਤੇ ਦੂਸਰੀ ਵਿਧੀ ਹੈਗੀ ਹੈ ਕਿਸਾਨ ਭਰਾਵੋ ਸੁੱਕੇ ਦੇ ਵਿੱਚ। ਜਿਵੇਂ ਆਪਾਂ ਨੇ ਵਾਹਣ ਵਾਹਤਾ ਸੁੱਕਾ, ਉਦੋਂ ਬਾਅਦ ਦੇ ਵਿੱਚ ਕੀ ਕੀਤਾ ਆਪਾਂ ਨੇ ਕੰਪਿਊਟਰ ਕਰਾਹ ਲਵਾਤਾ। ਕੰਪਿਊਟਰ ਕਰਾਹ ਲਵਾਉਣ ਦੇ ਮਗਰੋਂ ਆਪਾਂ ਜਿਹਨੂੰ ਕਹਿੰਦੇ ਆ ਵੀ ਸਿੱਧੀ ਡਾਇਰੈਕਟ ਹੈ ਜਿਹੜੀ ਸੁੱਕੇ ਦੇ ਵਿੱਚ ਬਿਜਾਈ ਉਹ ਕੀਤੀ ਹੈ। ਬਿਜਾਈ ਸੁੱਕੇ ਦੇ ਵਿੱਚ ਜੇ ਆਪਾਂ ਕਰ ਦਿਆਂਗੇ ਤਾਂ ਬਿਲਕੁਲ ਜਿਹੜਾ ਟਰੈਕਟਰ ਹੈ ਸਲੋ ਸਪੀਡ ਤੇ ਪਹਿਲੇ ਗੇਅਰ ਦੇ ਵਿੱਚ ਹੈ ਜਿਹੜਾ ਆਪਣਾ ਚਲਾਉਣਾ ਚਾਹੀਦਾ। ਤੇ ਜੇ ਆਪਾਂ ਜ਼ਿਆਦਾ ਸਪੀਡ ਨਾਲ ਬਿਜਾਈ ਕਰਾਂਗੇ ਤਾਂ ਮਗਰ ਆ ਜਿਹੜਾ ਕਿਸਾਨ ਭਰਾਵੋ ਜੋਟੇ ਪੈਣ ਲੱਗ ਜਾਂਦੇ ਨੇ। ਤੁਸੀਂ ਵੇਖ ਰਹੇ ਹੋਵੋਗੇ ਮੈਂ ਜਿਹੜੇ ਆਪਦੇ ਵਾਹਣ ਦੇ ਵਿੱਚ ਹੈ ਜਿਹੜਾ 8 ਕਿਲੋ ਦੇ ਨੇੜੇ ਤੇੜੇ ਆ ਜਿਹੜਾ ਝੋਨੇ ਦਾ ਜਿਹੜਾ ਬੀਜ ਹੈ ਉਹ ਪਾ ਰਹੇ ਹਾਂਗੇ ਇਸ ਸਾਲ, ਤੇ ਸੁੱਕੇ ਦੇ ਵਿੱਚ ਜਿਹੜੀ ਆਪਾਂ ਬਿਜਾਈ ਕਰ ਰਹੇ ਹਾਂ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਆਪਾਂ ਇਹਨੂੰ ਪਾਣੀ ਲਾ ਦਾਂਗੇ। ਪਾਣੀ ਲਾਉਣ ਦੇ ਨਾਲ ਨਾਲ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਆਪਾਂ ਪੈਂਡੀ ਹੈ ਪੀਲੀ ਜੀ ਦਵਾਈ ਉਹ ਪਾਵਾਂਗੇ ਇਹਦੇ ਵਿੱਚ, ਤੇ ਨਾਲ 100 ਗ੍ਰਾਮ ਹੈ ਜਿਹੜੀ ਸਾਥੀ, ਕਿਉਂਕਿ ਜਿਹੜੇ ਨਦੀਨ ਨੇ ਉਹ ਨਾ ਉਗਣ। ਤੇ ਉਸ ਤੋਂ ਬਾਅਦ ਕਿਸਾਨ ਭਰਾਵੋ ਕਈ ਵੀਰ ਪੁੱਛਦੇ ਨੇ ਸਵਾਲ ਵੀ ਅਸੀਂ ਇਹਨਾਂ DAP ਪਾਈਏ। ਆਪਾਂ ਤਾਂ ਕਿਸਾਨ ਭਰਾਵੋ ਬਿਲਕੁਲ ਹੈ ਜਿਹੜਾ DAP ਦੀ ਵਰਤੋਂ ਨਹੀਂ ਕਰਦੇ, ਕਿਉਂਕਿ ਕਣਕ ਵਾਲਾ DAP ਹੈ ਜਿਹੜਾ ਉਹੀ ਜਿਹੜਾ ਝੋਨਾ ਲੈ ਲੈਂਦਾ ਹੈਗਾ, ਕੋਈ ਬਾਹਲਾ ਵੱਟਾ DAP ਨਾਲ ਝਾੜ ਤੇ ਨਹੀਂ ਪੈਂਦਾ। ਜੇ ਕਿਸੇ ਵੀਰ ਦਾ ਮਨ ਹੈ ਜਿਹੜਾ ਨਹੀਂ ਖੜਦਾ ਤਾਂ ਉਹ 10 ਤੋਂ ਲੈ ਕੇ 15 ਹੱਦ 20 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ DAP ਪਾ ਸਕਦਾ ਹੈਗਾ। ਤੇ ਬਾਕੀ ਜੇ ਗੱਲ ਕਰੀਏ ਆਪਾਂ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਆਪਾਂ ਨੂੰ ਚੂਹਿਆਂ ਦੀ। ਕਈ ਕਿਸਾਨ ਵੀਰ ਕਹਿ ਜਾਂਦੇ ਨੇ ਵੀ ਅਸੀਂ ਜਿਹੜੀ ਝੋਨੇ ਦੀ ਜਿਹੜੀ ਬਿਜਾਈ ਕੀਤੀ ਹੈ ਤੇ ਉਸ ਤੋਂ ਬਾਅਦ ਇਹਨੂੰ ਚੂਹਾ ਪੈ ਗਿਆ। ਚੂਹੇ ਦੇ ਹੱਲ ਲਈ ਕਿਸਾਨ ਭਰਾਵੋ ਆਪਾਂ ਲਾਈ ਹੈ ਚੂਹਿਆਂ ਵਾਲੀ ਦਵਾਈ।
ਜਿਹੜੀ ਆਪਾਂ ਆਮ ਬਾਜ਼ਾਰ ਦੇ ਵਿੱਚੋਂ ਕਣਕ ਦੇ ਦਾਣਿਆਂ ਨੂੰ ਜਿਹੜੀ ਲੱਗੀ ਹੋਈ ਦਵਾਈ ਹੁੰਦੀ ਹੈਗੀ, ਉਹ ਪਾਊਡਰ ਫਾਰਮ ਦੇ ਵਿੱਚ ਆਉਂਦੀ ਹੈਗੀ। ਪਾਊਡਰ ਫਾਰਮ ਦੇ ਵਿੱਚ ਜੇ ਆਪਾਂ 10 ਕਿਲੋ ਜਾਂ 8 ਕਿਲੋ ਬੀਜ ਹੈ, ਤਾਂ ਉਹਨੂੰ ਆਪਾਂ ਜਿਹੜੀ ਦਵਾਈ ਹੈ 80 ਕੁ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ 8 ਤੋਂ ਲੈ ਕੇ 10 ਕਿਲੋ ਬੀਜ ਨੂੰ ਆਪਾਂ ਜਿਹੜੀ ਲਾਈ ਹੋਈ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਕਾਲੇ ਜਿਹੇ ਰੰਗ ਦਾ ਪਾਊਡਰ ਹੈ ਜਿਹੜਾ, ਦਾਣੇ ਵੀ ਮੇਰੇ ਜਿਹੜੇ ਨੇ ਉਹ ਇਹਨਾਂ ਦਾ ਰੰਗ ਕਾਲਾ ਤੁਹਾਨੂੰ ਦਿਖਾਈ ਦਿੰਦਾ ਹੋਊਗਾ, ਤੁਸੀਂ ਗੌਰ ਨਾਲ ਦੇਖੋ। ਤੇ ਇਹਨੂੰ ਜਿਹੜੀ ਪਾਊਡਰ ਫਾਰਮ ਦੇ ਵਿੱਚ ਤੁਸੀਂ ਦੁਕਾਨਦਾਰ ਨੂੰ ਜਾ ਕੇ ਕਹਿ ਦਿਓ ਵੀ ਜਿਹੜੀ ਚੂਹਿਆਂ ਵਾਲੀ ਆਪਾਂ ਕਣਕ ਨੂੰ ਲੱਗੀ ਹੋਈ ਦਵਾਈ ਹੁੰਦੀ ਹੈ, ਤੇ ਉਹ ਪਾਊਡਰ ਫਾਰਮ ਦੇ ਵਿੱਚ ਮਿਲ ਜਾਂਦੀ ਹੈਗੀ। 80 ਕੁ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ, ਜਿੰਨਾ ਕੁ ਤੁਹਾਡਾ ਬੀਜ ਹੈ, 8 ਕਿਲੋ ਪਾ ਰਹੇ ਹੋ ਜਾਂ 10 ਕਿਲੋ ਪਾ ਰਹੇ ਹੋ, ਉਹਦੇ ਹਿਸਾਬ ਨਾਲ ਆਪਾਂ ਉਹਦੀ ਜਿਹੜੀ ਵਰਤੋਂ ਕਰ ਲਾਂਗੇ। ਪਹਿਲੇ ਸਾਲ ਜਿਹੜੀ ਮੈਨੂੰ ਚੂਹਿਆਂ ਦੀ ਜਿਹੜੀ ਪ੍ਰੋਬਲਮ ਉਹ ਬਹੁਤ ਜ਼ਿਆਦਾ ਆਈ ਸੀਗੀ, ਤੇ ਹੁਣ ਮੈਂ ਪਿਛਲੇ 2 ਸਾਲ ਤੋਂ ਜਿਹੜੀ ਆਪਣੀ ਇਹ ਦਵਾਈ ਚੂਹਿਆਂ ਵਾਲੀ ਲਾ ਕੇ ਜਿਹੜੀ ਝੋਨੇ ਨੂੰ ਬੀਜਦਾ ਗਾ, ਤਾਂ ਉਹਦੇ ਕਰਕੇ ਜਿਹੜਾ ਆਪਣਾ ਚੂਹਾ ਇਹਨੂੰ ਬਿਲਕੁਲ ਮੂੰਹ ਨਹੀਂ ਲਾਉਂਦਾ। ਜੇ ਮੂੰਹ ਲਾਊਗਾ ਤਾਂ ਇਹਨੂੰ ਮਰੂਗਾ। ਕਿਸਾਨ ਭਰਾਵੋ, ਇਹਨੂੰ ਲਾਉਣ ਦਾ ਵਿਧੀ ਹੈਗੀ ਹੈਗੀ, ਜਿਵੇਂ ਆਪਾਂ 8 ਕੁ ਕਿਲੋ ਬੀਜ ਪੱਲੀ ਤੇ ਖੰਡਿਆ ਲਿਆ, ਤੇ ਉਦੋਂ ਬਾਅਦ ਦੇ ਵਿੱਚ ਆਪਾਂ ਨੇ ਕੀ ਕੀਤਾ, ਥੋੜ੍ਹਾ ਜਿਹਾ ਪਾਣੀ ਲਾ ਕੇ ਉਹਨੂੰ ਮਲ ਲਿਆ, ਤੇ ਉਦੋਂ ਬਾਅਦ 80 ਗ੍ਰਾਮ ਜਿਹੜੀ ਦਵਾਈ ਹੈ ਉਹਦੇ ਵਿੱਚ ਸਿੱਟ ਕੇ ਆਪਾਂ ਨੇ ਉਹਨੂੰ ਚੰਗੀ ਤਰ੍ਹਾਂ ਮਿਲਾਤੀ, ਤੇ ਮਿਲਾਉਣ ਤੋਂ ਬਾਅਦ ਹੈ ਜਿਹੜਾ ਆਪਣੇ ਖੇਤ ਦੇ ਵਿੱਚ ਹੈ ਜਿਹੜੀ। ਸੋ ਕਿਸਾਨ ਭਰਾਵੋ, ਜੇ ਕਿਸੇ ਵੀਰ ਨੂੰ ਸਿੱਧੀ ਬਿਜਾਈ ਕਰਦੇ ਸਮੇਂ ਜਾਂ ਪਿਛਲੇ ਸਾਲ ਉਹਨੇ ਬਿਜਾਈ ਕੀਤੀ ਹੋਈ ਕੋਈ ਵੀ ਪ੍ਰੋਬਲਮ ਆਈ ਹੋਵੇ, ਚਾਹੇ ਚੂਹਿਆਂ ਦੀ ਚਾਹੇ ਕੱਖਾਂ ਦੀ ਆਈ ਹੋਵੇ, ਤਾਂ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦੇ ਨੇਗੇ। ਸੋ ਧੰਨਵਾਦ। ਜਿੱਦੇ ਹਰੀ ਹੋ ਗਈ, ਉਹਦੇ ਤੁਹਾਡੇ ਨਾਲ ਵੀਡੀਓ ਫੇਰ ਸ਼ੇਅਰ ਕਰਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।